ਸਾਂਝਾ ਕਰ ਲਿਏ ਤੁਹਾਡੀ ਸਤਿਕਾਰਯੋਗ ਹੋ ਸਕਦੀ ਹੈ ਅਗਲਾ ਚਾਰਜ ਦਾ ਅਗਾਂਹ ਕਿਹਾ ਜਾਂਦਾ ਹੈ ਕਿ ਆਪਾਂ ਅੱਗੇ ਨਾਲ ਕਿਤੇ ਮੀਟੇ ਲਾਵੇ ਤਾਂ ਇਹ ਬਿਲਡਿੰਗ ਜਿਹੜੀ ਹੈ ਉਹ ਤਿੰਨ ਵਜੇ ਤੋਂ ਹੋ ਰਿਹਾ ਵਿੱਚ ਤੁਸੀਂ ਦੇਖ ਰਹੇ ਹੋਰ ਦੂਸਰਾ ਹਿੱਸਾ ਜਿਹੜਾ ਉਹ ਕਿਹੜਾ ਦੇਖ ਸਕਦਾ ਇਸ ਕਰਕੇ ਸਾਬ ਵਾਪਰੇ ਹੁੰਦਾ ਤਾਂ ਸ਼ਾਇਦ ਵੱਡਾ ਨੁਕਸਾਨ ਜਿਹੜਾ ਹੋਣਾ ਸੀ ਜਿਹੜਾ ਵੱਡਾ ਵਾਪਰੇ ਨਹੀਂ ਨਹੀਂ ਮੈਂ ਚੱਲੇ ਹੁੰਦੀ ਆ ਕਿੰਨੀ ਜਿਹੜੇ ਹੋ ਸਕਦੇ ਸੀ ਤਸਵੀਰਾਂ ਜਿਹੜੀਆਂ ਉਹ ਵੱਡ ਨਾਲ ਸੰਜਿਆ ਕਰਦੇ ਬਣਾਉਂਦਾ ਇਸੇ ਦਿਨੇ ਦੀ ਇੱਕ ਬਾਤ ਬੜੀ ਜੜੀ ਆ ਜਿੱਥੇ ਦੇਖ ਸਕਦੇ ਆ ਔਰ ਕੋਈ ਗੁੰਡਾ ਹਾਕਸਾ ਜਿਹੜਾ ਵਾਪਸ ਆਦਾ ਉਸ ਕਰਕੇ ਜਿਹੜੇ ਇੱਕ ਪਾਸੇ ਦੁਕਾਨਾਂ ਉਹਨਾਂ ਨੂੰ ਫਿਰ ਮਾਨ ਜਿਹਾ ਪੰਚਾਇਤ ਰਾਹੀਂ ਸੱਜਣੋਂ ਦੂਸਰੇ ਪਾਸੇ ਆਹ ਇਹ ਲੱਗਿਆ ਲੱਗਾ ਸਰਾਮਤ ਉਹ ਕੰਮ ਇਹ ਵੀ ਕਿਸਕ ਜਾਨੀਆਂ ਉਹ ਕਿਸਕ ਨਹੀਂ ਆ ਅਗਲਾ ਪਾਸਾ ਸਾਡੇ ਡਿਗਣਾ ਬੋ ਜੀ

ਨਾਮ ਦੱਸੀਓਰ ਕਿਹੜੀ ਜਗ੍ਹਾ ਤੇ ਘਟਨਾ ਹੈ ਮੇਰਾ ਨਾਮ ਸੁਭਾਸ਼ ਚੰਦਰ ਰਾਜੀ ਮਜੀਠ ਮੰਡੀ ਵਈਆਂਲੇ ਬਿਜਾਰ ਤੇ ਘਟਨਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ 3 ਬਿਲਡਿੰਗਾਂ ਡਿੱਗੀਆਂ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨਹੀਂ ਨਾ ਰਾਤੀ ਸਾਢੇ 11:00 12:00 ਵੇ ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਪਚਾ ਹੋ ਗਿਆ ਸਾਹਮਣੇ ਮੰਦਿਰ ਵੀ ਸੀ ਸਕੂਲ ਵੀ ਸੀ ਉਹਦੇ ਕਰਕੇ ਪਚਾ ਹੋ ਗਿਆ ਸਾਨੂੰ ਡੁੱਬਣ ਲੱਗ ਪਿਆ ਲਕਸ਼ਮੀ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਹਾਂਜੀ ਪਿੱਛੇ ਵੀ ਬਿਲਡਿੰਗਾਂ ਸਾਰੀਆਂ ਗਈਆਂ ਹੀ ਆਂ ਔਰ ਦੋ ਤਿੰਨ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਿਣੀਆਂ

ਉਤੇ ਡਿਆਇਆ ਛੇ ਨਹੀਂ ਸੀ ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਐਲਟੀ ਹੁੰਦੀ ਪਰ ਬਚਾ ਹੋ ਗਿਆ ਅਜੇ ਵੀ ਬਿਲਡਿੰਗ ਡਿੱਗ ਰਹੀ ਆ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਗਾਰਪੂਲਿਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਾਜ਼ਾਰ ਬੰਦ ਪਿਆ ਹੈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਆ ਲੱਗਦਾ ਨਹੀਂ ਕਿ ਦਿਨੇ ਜੇ ਡਿੱਗਦੀ ਤੇ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਅਵੀ 10-15 ਬੰਦੇ ਮਾਰੀ ਜਾਣੇ ਸੀ ਬਿਜਾਰ ਚੱਲਦਾ ਵਾ ਕੋਈ ਸੁਣਸਾਨ ਥੋੜੀ ਹੈ ਕੋਈ ਨਹੀਂ ਹੈ ਤਾਂ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਸਸਤਾ ਹਲਜੇ ਵਿੱਚ ਜਿਹੜੀਆਂ ਟਿੱਕੇ ਲਾਉਂਦੀਆਂ ਉਹ ਉਹ ਮੈਸਰ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਉਹੀ ਨਾ ਕੋਈ ਤੇ ਕਰਨਾ ਹੈ ਬਗੈਰ ਮਤਲਬ ਉਹ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਵਾ ਕੋਈ ਫਾਇਦਾ ਥੋੜੀ ਹੈ ਆਦਮੀ ਦਾ ਬਚਾ ਹੋਣਾ ਜੈਦਾ ਹਮਨ ਹਮਨ ਵੀ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜੂ ਰੂਹ ਮਰਨਾ ਦੇਖਿਆ ਜਾਵੇ ਤਾਂ ਇਹਨਾਂ ਦੇ ਸਭ ਤੋਂ ਵੱਡੀ ਹਾਲਕ ਮਕਾਮ ਦੀ ਜਿਹੜੀ ਅੰਗਹਿਲੀ ਹੈ ਦੇਖੋ ਜੀ ਇਹ ਅੰਗਹਿਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਗਾਰ ਮਾਲਕ ਦੀ ਹੈ ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅਬੇ ਨਹੀਂ ਕਰਵਾਉਂਦਾ ਅਸੀਂ ਤੇ ਬਸ ਇਹ ਨਹੀਂ ਕਵਾਂਗੇ ਇਸ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗੀ ਵੀ ਆਤ ਹੈ ਨਾਮ ਬਤਾਓ ਆਰਾਮ ਆਹ ਅੱਗੇ ਰਾਜੀ ਹੋਰ ਕੌਣ ਸੀ ਜਗਾਹ ਕੌਣ ਸਬਜ਼ਾਰ ਕਰਦਾ ਹੈ ਲੋਹਾਂ ਮੜੀ ਮਜੀਠ ਮੰਡੀ ਮੋੜ ਵਈਆਂ ਵਾਲਾ ਬਾਜ਼ਾਰ ਰਾਤੀ 11:30 ਵਜੇ ਦੀ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਕੁਛ ਨਹੀਂ ਹੋਇਆ ਅਗਰ ਦਿਨੇ ਹੁੰਦਾ ਤੇ ਤਾਂ ਵੀ ਬੰਦੇ ਮਰ ਜਾਂਦੇ ਜਰੂਰ ਜਰੂਰ ਕਾਰਪੋਰੇਸ਼ਨ ਪਹੁੰਚੀ ਜੀ ਕੋਈ ਬਿਜਲੀ ਟੱਕਣ ਵਾਲੀ ਹੈ ਉਹ ਡਿਗਨ ਉਹ ਬਿਜਲੀ ਹੀ ਹੈ ਕਾਰਪੋਰੇਸ਼ਨ ਵਾਲੇ ਆਏ ਨਹੀਂ ਹਰ ਤੱਕ ਇੱਥੇ ਹੋਰ ਕਿੰਨੀਆਂ ਕੁ ਬਿਲਡਿੰਗਾਂ ਹੋ ਗਈਆਂ ਸਰਕਾਰ ਦੇ ਵਿੱਚ ਜਿਹੜੀਆਂ ਸਾਹਮਣੇ ਹੀ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਉਹਦੇ ਟਾਨੀ ਚਾਹੀਦੀ ਹੈਗੀ ਉਹ ਵੀ ਟਾਨੀ ਚਾਹੀਦੀ ਛੱਜੇ ਦੇ ਕੋਲ ਲੰਬੇ ਸਾਰੇ 40 ਸਾਲ ਹੋ ਗਏ ਹਾਂਜੀ ਹਾਂਜੀ